ਜੈ ਭੀਮ, ਜੈ ਭਾਰਤ। ਅੱਜ ਬਹੁਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਜਿਹੜੇ ਇੱਥੋਂ ਅੱਜ ਇਲੈਕਸ਼ਨ ਲੜ ਰਹੇ ਨੇ, ਅੱਜ ਉਸ ਇਲੈਕਸ਼ਨ ਮੁਹਿੰਮ ਨੂੰ ਜਨਤਕ ਅੰਦੋਲਨ ਬਣਾਉਣ ਦੇ ਲਈ ਵਿਧਾਨ ਸਭਾ ਹਲਕਾ ਬੰਗਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅੱਜ ਮੋਟਰਸਾਈਕਲ ਰੈਲੀ- ਰੈਲੀ ਕੀਤੀ ਜਾ ਰਹੀ ਹੈ। ਔਰ ਇਸ ਤੋਂ ਪਹਿਲਾਂ kranti ਚੈਨਲ ਦੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਧੰਨਵਾਦ ਕਰਦੇ ਹੋਏ, ਅੱਜ ਸਵੇਰੇ ਦਫ਼ਤਰ ਤੋਂ ਸਮੁੱਚੀ ਲੀਡਰਸ਼ਿਪ ਅੱਜ ਆ ਰਹੀ ਹੈ। ਵਰਕਰ ਜਿਹੜੇ ਨੇ ਸਾਥੀ ਆਪਣੇ ਆਪਣੇ ਮੋਟਰਸਾਈਕਲਾਂ ਤੇ, ਆਪਣੇ ਆਪਣੇ ਸਾਧਨਾਂ ਤੇ ਲਗਾਤਾਰ ਤੇਜ਼ੀ ਨਾਲ ਪਹੁੰਚ ਰਹੇ ਨੇ। ਅੱਜ ਦੀ ਮੋਟਰਸਾਈਕਲ ਰੈਲੀ ਬੰਗਾ ਸ਼ਹਿਰ 'ਚ ਸਾਰੇ ਬਾਜ਼ਾਰ 'ਚ, ਸਾਰੇ ਮੁਹੱਲਿਆਂ 'ਚੋਂ ਆਪਣਾ ਚੱਕਰ ਲਗਾਉਂਦੇ ਹੋਏ, ਮੁਕੰਦਪੁਰ ਰੋਡ ਤੋਂ ਹੁੰਦੇ ਹੋਏ, ਪੁਨੀਆ ਹੁੰਦੇ ਹੋਏ, ਗੁਣਾਚੌਰ ਬੱਸ ਅੱਡਾ, ਮੁਕੰਦਪੁਰ ਬੱਸ ਅੱਡਾ ਔਰ ਉਸ ਤੋਂ ਚੱਕਦਾਨਾ ਰੋਡ, ਚੱਕਦਾਨਾ ਅੱਡਾ, ਗਰੁੱਪੜ, ਔੜ, ਅੜਾਪੜ, ਉਹ ਤੋਂ ਹੁੰਦੀ ਹੁੰਦੀ ਨਵੇਂ ਸ਼ਹਿਰ ਰੋਡ ਤੇ ਹੁੰਦੇ ਹੋਏ ਜਿਹੜਾ ਸਾਲੋਂ ਉੱਥੇ ਰੁਕੇਗੀ ਔਰ ਇਹ ਚਾਲਾ ਜਿਹੜਾ ਜਲਦੀ ਇੱਥੋਂ ਚੱਲਿਆ ਜਾਏਗਾ। ਔਰ ਅੱਜ ਜਿਹੜੀ ਲਹਿਰ ਅੱਜ ਚੱਲ ਰਹੀ ਹੈ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ, ਨੌਜਵਾਨਾਂ ਦੇ ਉਮੀਦਵਾਰ, ਨੌਜਵਾਨ ਉਮੀਦਵਾਰ, ਹਲਕੇ ਦੇ ਵਸਨੀਕ, ਹਲਕੇ ਦੇ ਉਮੀਦਵਾਰ, ਵੱਡੀਆਂ ਪਾਰਟੀਆਂ ਦੇ ਇੱਕੋ ਇੱਕ ਉਮੀਦਵਾਰ ਨੇ। ਬਾਕੀ ਉਮੀਦਵਾਰ ਕੋਈ ਸੰਗਰੂਰ ਤੋਂ ਹੈ, ਕੋਈ ਪਟਿਆਲੇ ਤੋਂ ਹੈ, ਕੋਈ ਮੱਧ ਪ੍ਰਦੇਸ਼ ਤੋਂ ਹੈ, ਜਿਹੜਾ ਮੁੜ ਕੇ ਨਹੀਂ ਲੱਭਣਾ। ਆਪਣੇ ਇਲਾਕੇ ਦਾ ਇੱਕੋ ਇੱਕ ਸਾਡਾ ਉਮੀਦਵਾਰ, ਲੋਕਾਂ ਲਈ ਖੜਨ ਵਾਲਾ, ਲੋਕਾਂ ਲਈ ਲੜਨ ਵਾਲਾ ਔਰ ਲੋਕਾਂ ਦੇ ਲਈ ਸਮਾਜ ਦੇ ਅਧਿਕਾਰਾਂ ਦੀ ਪ੍ਰਾਪਤੀ ਦੇ ਲਈ ਸਰਕਾਰੀ ਨੌਕਰੀ ਤੋਂ ਅਸਤੀਫਾ ਦੇ ਕੇ ਮੈਦਾਨ 'ਚ ਡਟਣ ਵਾਲੇ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ। ਆਓ ਇਕੱਠੇ ਹੋ ਕੇ ਆਪਾਂ ਉਹਨਾਂ ਦੀ ਚੋਣ ਮੁਹਿੰਮ ਨੂੰ ਮਜ਼ਬੂਤ ਕਰੀਏ। ਦੋ ਦਿਨ ਰਹਿੰਦੇ ਨੇ, ਦੋ ਦਿਨਾਂ 'ਚ ਜਿਨ੍ਹਾਂ ਤੱਕ ਸਰਦਾਰ ਜਸਵੀਰ ਸਿੰਘ ਗੜ੍ਹੀ ਨਹੀਂ ਪਹੁੰਚ ਸਕੇ, ਉਹਨਾਂ ਨੂੰ ਨਿਮਰਤਾ ਸਾਡੀ ਬੇਨਤੀ ਹੈ ਕਿ ਤੁਸੀਂ ਆਪਣੇ ਆਪ ਨੂੰ ਸਰਦਾਰ ਜਸਵੀਰ ਸਿੰਘ ਗੜ੍ਹੀ ਬਣ ਕੇ ਆਪਣੇ ਨੀਜ ਦੇ ਨਜ਼ਦੀਕ ਦੇ ਇਲਾਕੇ ਵਿੱਚ ਨਜ਼ਦੀਕ ਦੇ ਵੋਟਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਆਪਾਂ ਅਪੀਲ ਕਰਨੀ ਹੈ ਕਿ ਲੰਬਾ ਸਮਾਂ ਦੂਜੇ ਨੂੰ ਅਪਣਾਇਆ, ਇੱਕ ਮੌਕਾ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ, ਪਹਿਲੀ ਤਰੀਕ ਨੂੰ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾ ਕੇ ਉਹਨਾਂ ਨੂੰ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਮੈਂਬਰ ਬਣਾ ਕੇ ਭੇਜਣਾ ਹੈ, ਜਿਸ ਪੰਚਾਇਤ 'ਚ ਜਾ ਕੇ ਆਪਣੇ ਇਲਾਕੇ ਦੇ ਵਿਕਾਸ ਦੇ ਲਈ, ਨੌਜਵਾਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਾਉਣ ਦੇ ਲਈ, ਬਜ਼ੁਰਗਾਂ ਨੂੰ ਸਨਮਾਨ ਦੇਣ ਦੇ ਲਈ, ਇਲਾਕੇ ਦਾ ਵਿਕਾਸ ਕਰਾਉਣ ਦੇ ਲਈ ਆਪਾਂ ਉਹਨਾਂ ਨੂੰ ਮੌਕਾ ਦੇਣਾ ਹੈ। ਆਓ ਇਕੱਠੇ ਹੋ ਕੇ ਅੱਜ ਇਸ ਦੀ ਮੋਟਰਸਾਈਕਲ ਰੈਲੀ ਰਾਹੀਂ ਪੂਰੇ ਇਲਾਕੇ ਵਿੱਚ ਅਸੀਂ ਬੇਨਤੀ ਕਰਨ ਲਈ, ਅਪੀਲ ਕਰਨ ਲਈ ਪਹੁੰਚ ਰਹੇ ਹਾਂ। ਆਓ ਇਕੱਠੇ ਹੋ ਕੇ ਹੰਭਲਾ ਮਾਰ ਕੇ ਪਹਿਲੀ ਤਰੀਕ ਨੂੰ ਸਰਦਾਰ ਜਸਵੀਰ ਸਿੰਘ ਗੜ੍ਹੀ ਨੂੰ ਜਿਤਾ ਕੇ ਲੋਕ ਸਭਾ ਭੇਜੀਏ। ਜੈ ਭੀਮ, ਜੈ ਭਾਰਤ, ਧੰਨਵਾਦ।
ਅੱਛਾ, ਜੈ ਭੀਮ, ਜੈ ਭਾਰਤ। ਮੈਂ ਹਰਮੇਸ਼ ਬਿਰਦੀ, ਸਾਬਕਾ ਚੇਅਰਮੈਨ ਬਲਾਕ ਸੰਮਤੀ ਬੰਗਾ। ਮੈਂ ਸਭ ਸਾਡੇ ਜੋ ਸ਼੍ਰੀ ਅਨੰਦਪੁਰ ਸਾਹਿਬ ਦੇ ਵੋਟਰ, ਬੰਗਾ ਕੰਸਟੀਚੁਐਂਸੀ ਦੇ ਵੋਟਰ ਨੂੰ ਅਪੀਲ ਕਰਦਾ ਕਿ ਇਹ ਜਿਹੜੀ ਲੜਾਈ ਹੈ, ਇਹ ਸਮਾਜਿਕ ਲੜਾਈ ਹੈ। ਸਮਾਜਿਕ ਲੜਾਈ ਦੇ ਵਿੱਚ ਆਪਾਂ ਸਾਰੇ ਹਿੱਸਾ ਲੈਂਦੇ ਹੋਏ, ਆਪਣੇ ਨਿੱਜੀ ਗਿਲੇ ਸ਼ਿਕਵਿਆਂ ਸ਼ਿਕਵਿਆਂ ਨੂੰ ਭੁਲਾਉਂਦੇ ਹੋਏ, ਅੱਜ ਅਸੀਂ ਜਿਹੜੀ ਸਮਾਜਿਕ ਲੜਾਈ ਨੂੰ ਨੇਪਰੇ ਚਾੜ੍ਹਨ ਲਈ ਅਸੀਂ ਇੱਕ ਇੱਕ ਵੋਟ ਜਿਹੜਾ ਆ ਔਰ ਉਹ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੂੰ ਪਾ ਕੇ ਕਾਮਯਾਬ ਕਰੀਏ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਚੋਣਾਂ ਦਾ ਸਿਖਰ ਹੋ ਰਿਹਾ, ਉਸ ਸਿਖਰ ਨੂੰ ਸਿਖਰ ਤੇ ਪਹੁੰਚਾਉਣ ਲਈ ਬਹੁਜਨ ਸਮਾਜ ਪਾਰਟੀ ਦੇ ਵਰਕਰ ਸਮਰਥਕ ਸਰਦਾਰ ਜਸਵੀਰ ਸਿੰਘ ਗੜ੍ਹੀ, ਜੋ ਕਿ ਲੋਕ ਸਭਾ ਅਨੰਦਪੁਰ ਤੋਂ ਉਮੀਦਵਾਰ ਆ, ਉਹਨਾਂ ਦੀ ਚੋਣ ਮੁਹਿੰਮ ਨੂੰ ਵੱਡਾ ਹੁੰਗਾਰਾ ਦੇਣ ਦੇ ਲਈ ਇੱਕ ਮੋਟਰਸਾਈਕਲ ਰੈਲੀ ਪੂਰੇ ਹਲਕੇ ਦੇ ਵਿੱਚ ਕੱਢ ਰਹੇ ਆ ਅਤੇ ਸਾਡੀ ਸਾਰੇ ਹਲਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਇਸ ਮੋਟਰਸਾਈਕਲ ਰੈਲੀ ਦਾ ਆਪਾਂ ਸਵਾਗਤ ਕਰੀਏ ਤੇ ਇੱਕ ਜੂਨ ਨੂੰ ਬਹੁਜਨ ਸਮਾਜ ਪਾਰਟੀ ਦੇ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੂੰ ਇੱਕ ਇੱਕ ਵੋਟ ਪਾ ਕੇ ਆਪਾਂ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾਈਏ ਤੇ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੂੰ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਜੋ ਦਲਿਤਾਂ, ਮਜਲੂਮਾਂ, ਪਛੜਿਆਂ ਦੀ ਗੱਲ ਨੂੰ ਪਹੁੰਚਾਇਆ ਜਾ ਸਕੇ। ਇਹਨਾਂ ਹੀ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ। ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭਾਰਤ ਜੀ ਸਾਰਿਆਂ ਨੂੰ। ਮੈਂ ਜਸਵੀਰ ਸਿੰਘ ਗੜ੍ਹੀ ਵੱਲੋਂ ਬੇਨਤੀ ਕਰਦਾ, ਜਿੰਨੇ ਵੀ ਕਲੱਬ ਆ ਆਪਣੇ ਏਰੀਏ ਦੇ ਵਿੱਚ ਹਨ, ਜਿੰਨੇ ਵੀ ਜਿੱਥੇ ਜਿੱਥੇ ਵੀ ਇਹ ਕਲੱਬ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਖਿਡਾਰੀ ਆ, ਕੋਈ ਕਬੱਡੀ ਦਾ, ਵੇਟ ਲਿਫਟਰ ਵਾ, ਕੋਈ ਵੀ ਆ, ਵਾਲੀਬਾਲ ਵਾ ਜਾਂ ਕੋਈ ਰੈਸਲਿੰਗ ਵਾ, ਤੁਹਾਨੂੰ ਪਤਾ ਹੀ ਹੈ, ਇਹ ਜਾਣਕਾਰੀ ਹੋਣੀ ਚਾਹੀਦੀ ਆ ਵੀ ਜਿੰਨੇ ਵੀ ਇਹ ਸਾਡੇ ਜਿਹੜੇ ਆ ਉਹ ਐਸ ਸੀ ਕੋਟੇ ਦੇ ਜਾਂ ਬੀ ਸੀ ਦੇ ਜਿੰਨੇ ਵੀ ਆ ਸਪੋਰਟਸਮੈਨ ਆ ਜ਼ਿਆਦਾਤਰ, ਕਿਉਂਕਿ ਪਤਾ ਜਦੋਂ ਵੀ ਉਹਨਾਂ ਪਤਾ ਕਰਦੇ ਆ ਨਾ, ਨੱਬੇ ਪਰਸੈਂਟ ਜਿਹੜੇ ਆ, ਨੱਬੇ ਪਰਸੈਂਟ ਜਦੋਂ ਇਹਨਾਂ ਦਾ ਕਰਦੇ ਆ ਤਾਂ ਉਹ ਡਾਟਾ ਇਹ ਹੁੰਦਾ ਆ ਵੀ ਜਿਹੜੇ ਆ ਉਹ ਥੱਲੇ ਆ ਜਿਹੜੀਆਂ ਕਾਸਟਾਂ ਦੇ ਜਿੰਨੇ ਵੀ ਸਪੋਰਟਸਮੈਨ ਆ ਉਹ, ਔਰ ਹਜੇ ਤੱਕ ਜਿੰਨੇ ਵੀ ਉਹਨਾਂ ਨੂੰ ਪਤਾ ਲੱਗ ਚੁੱਕਾ ਆ ਵੀ ਇਹਨਾਂ ਦੇ ਬੱਚੇ ਹੀ ਜਿਹੜੇ ਖਿਡਾਰੀ ਖੇਡਦੇ ਆ, ਔਰ ਇਹਨਾਂ ਨੇ ਸਾਰੀਆਂ ਜਿੰਨਾ ਵੀ ਆ ਕੋਈ ਡਾਈਟ ਵਾ, ਕੋਈ ਕੈਂਪ ਆ, ਕੋਈ ਵੀ ਕਿਸੇ ਤਰ੍ਹਾਂ ਦੀ ਜੋ ਸਹੂਲਤ ਖਿਡਾਰੀਆਂ ਨੂੰ ਮਿਲਦੀ ਸੀ, ਇਹਨਾਂ ਨੇ ਬਿਲਕੁਲ ਜਿਹੜੀ ਆ ਉਹ ਖਤਮ ਕਰ ਦਿੱਤੀ ਆ। ਇਸ ਲਈ ਅਸੀਂ ਜੇ ਜਸਵੀਰ ਸਿੰਘ ਆਪਣਾ ਬਣੂਗਾ ਤਾਂ ਇਹ ਜਿਹੜੇ ਆ ਸਪੋਰਟਸ ਕੋਟੇ ਦੀਆਂ ਸਾਰੀਆਂ ਕਿੱਟਾਂ ਵਗੈਰਾ ਵੀ ਆ, ਜੋ ਡਾਈਟ ਵੀ ਆ, ਉਹ ਸਾਰੀ ਆ ਜਿਹੜੀ ਆ ਉਹ ਖਿਡਾਰੀਆਂ ਨੂੰ ਮੁਹੱਈਆ ਕਰਾਈ ਜਾਵੇਗੀ। ਇਸ ਲਈ ਕਿਉਂਕਿ ਸਾਡੀ ਕਿਤੇ ਵੀ ਕੋਈ ਵੀ ਨਹੀਂ, ਕਿਤੇ ਵੀ ਸੁਣਾਈ ਨਹੀਂ ਹੁੰਦੀ, ਤੇ ਨਾ ਕੋਚਾਂ ਦੀ ਸੁਣਾਈ ਹੁੰਦੀ ਆ, ਨਾ ਹੋਰ ਕਿਸੇ ਦੀ ਸੁਣਾਈ ਹੁੰਦੀ ਆ। ਇਸ ਕਰਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਸਵੀਰ ਗੜ੍ਹੀ ਨੂੰ ਜਿਤਾਓ। ਔਰ ਜਿੰਨੇ ਵੀ ਸਪੋਰਟਸਮੈਨ ਵਾ, ਜਿੰਨੇ ਵੀ ਜਿੰਨੇ ਵੀ ਪਲੇਅਰ ਵਾ, ਜਿੰਨੇ ਕਲੱਬਾਂ ਦੇ ਖਿਡਾਰੀ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਆਪਣਾ ਜਿਹੜਾ ਕੈਂਡੀਡੇਟ ਵਾ, ਇਹ ਆਪਣੇ ਐਸਸੀ ਭਾਈਚਾਰੇ ਦੇ ਵਿੱਚੋਂ ਹੀ ਆ, ਤੇ ਬਾਕੀ ਜਿਹੜੇ ਆ ਜਿੰਨੇ ਵੀ ਕੈਂਡੀਡੇਟ ਉਹ ਜਨਰਲ ਕੈਟਾਗਰੀ ਦੇ ਆ। ਅਸੀਂ ਇਸ ਪੁਰਜੋਰ ਅਪੀਲ ਕਰਦੇ ਆ ਆਪਣੇ ਸਮਾਜ ਨੂੰ, ਜਿੰਨੇ ਵੀ ਐਸ ਸੀ ਬੀ ਸੀ ਨੂੰ, ਕਿਰਪਾ ਕਰਕੇ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ਇਹ ਜਸਵੀਰ ਗੜ੍ਹੀ ਨੂੰ ਕਾਮਯਾਬ ਬਣਾਓ ਔਰ ਪਾਰਲੀਮੈਂਟ ਵਿੱਚ ਭੇਜੋ ਜੀ। ਧੰਨਵਾਦ ਜੀ।
ਹਾਥੀ ਵਾਲਾ ਜਿੱਤੇਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਸਵੀਰ ਸਿੰਘ ਗੜ੍ਹੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਸਵੀਰ ਸਿੰਘ ਗੜ੍ਹੀ ਜਿੰਦਾਬਾਦ। ਗੜ੍ਹੀ ਸਾਹਿਬ ਆਗੇ ਬੜ੍ਹੋ, ਹਮ ਤੁਹਾਰੇ ਸਾਥ ਹੈਂ। ਦੇਸ਼ ਕੀ ਨੇਤਾ ਕੈਸੀ ਹੋ? ਮਾਇਆਵਤੀ ਜੈਸੀ ਹੋ। ਦੇਸ਼ ਕੀ ਨੇਤਾ ਕੈਸੀ ਹੋ? ਮਾਇਆਵਤੀ ਜੈਸੀ ਹੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਜਸਵੀਰ ਸਿੰਘ ਗੜ੍ਹੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਸਵੀਰ ਸਿੰਘ ਗੜ੍ਹੀ ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੱਤੂਗਾ ਬਈ ਜਿੱਤੂਗਾ,
ਹਾਥੀ ਵਾਲਾ ਜਿੱਤੂਗਾ।
ਆ ਗਿਆ ਬਈ ਆ ਗਿਆ,
ਹਾਥੀ ਵਾਲਾ ਆ ਗਿਆ,
ਛਾ ਗਿਆ ਬਈ ਛਾ ਗਿਆ,
ਹਾਥੀ ਵਾਲਾ ਛਾ ਗਿਆ।
ਬੀਐਸਪੀ ਕੀ ਕਿਆ ਪਹਿਚਾਨ?
ਨੀਲਾ ਝੰਡਾ।
बी एस पी की क्या पहचान?
ਨੀਲਾ ਝੰਡਾ ਹਾਥੀ ਨਿਸ਼ਾਨ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੰਦਾਬਾਦ, ਜਿੰਦਾਬਾਦ।
ਗੜ੍ਹੀ ਸਾਹਿਬ ਸੰਘਰਸ਼ ਕਰੋ,
ਹਮ ਤੁਹਾਰੇ ਸਾਥ ਹੈ।
ਗੜ੍ਹੀ ਸਾਹਿਬ ਸੰਘਰਸ਼ ਕਰੋ,
ਹਮ ਤੁਹਾਰੇ ਸਾਥ ਹੈ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ,
ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਸਾਹਿਬ ਕਾਂਸ਼ੀ ਰਾਮ ਜੀ ਅਮਰ ਪਾਰਟੀ ਜਿੰਦਾਬਾਦ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਡਿਸਪਲਿਨ ਚ ਰਹਿਣਾ, ਦੋ ਲਾਈਨਾਂ ਵਿੱਚ ਰਹਿਣਾ। ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਹੈ।
ਮਨੂਵਾਦ ਦੀ ਹਿੱਕ ਤੇ ਪਿੱਪਲ ਲਾਉਣੇ ਦਾ, ਹੁਣ ਵਕਤ ਆ ਗਿਆ ਮਨੂਵਾਦ ਦੀ ਹਿੱਕ ਤੇ ਪਿੱਪਲ ਲਾਉਣੇ ਦਾ। ਹੁਣ ਵਕਤ ਆ ਗਿਆ ਮਨੂਵਾਦ ਦੀ ਹਿੱਕ ਤੇ ਪਿੱਪਲ ਲਾਉਣੇ ਦਾ। ਕੋਈ ਕਹਿੰਦਾ ਸਾਨੂੰ ਪੈਰ ਦੀ ਜੁੱਤੀ, ਕੋਈ ਕਹਿੰਦਾ ਬੇਅਕਲੇ, ਕੋਈ ਕਹਿੰਦਾ ਸੰਵਿਧਾਨ ਬਦਲਣਾ, ਜਿੱਤ ਲਈਏ ਬਣ ਮਚਲੇ। ਮੌਕਾ ਏ ਹੁਣ ਮਨੂਵਾਦ ਨੂੰ ਵੋਟਾਂ ਨਾਲ ਹਰਾਉਣੇ ਦਾ। ਹੁਣ ਵਕਤ ਆ ਗਿਆ ਮਨੂਵਾਦ ਦੀ ਹਿੱਕ ਤੇ ਪਿੱਪਲ ਲਾਉਣੇ ਦਾ। ਹੁਣ ਵਕਤ ਆ ਗਿਆ ਮਨੂਵਾਦ ਦੀ ਹਿੱਕ ਤੇ ਪਿੱਪਲ ਲਾਉਣੇ ਦਾ। ਹੁਣ ਵਕਤ ਆ ਗਿਆ ਮਨੂਵਾਦ ਦੀ ਹਿੱਕ ਤੇ ਪਿੱਪਲ ਲਾਉਣੇ ਦਾ।
ਜੇ ਰੱਖਣਾ, ਜੇ ਰੱਖਣਾ ਸੰਵਿਧਾਨ ਬਚਾ ਕੇ, ਜੇ ਰੱਖਣਾ ਸੰਵਿਧਾਨ ਬਚਾ ਕੇ, ਹਾਥੀ ਵਾਲਾ ਬਟਨ ਰਲ ਕੇ ਦਬਾ ਦਿਓ। ਹਲਕਾ ਲੋਕ ਸਭਾ, ਹਲਕਾ ਲੋਕ ਸਭਾ, ਹਲਕਾ ਲੋਕ ਸਭਾ ਅਨੰਦਪੁਰ ਸਾਹਿਬ ਤੋਂ, ਹਲਕਾ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਜਸਵੀਰ ਸਿੰਘ ਗੜ੍ਹੀ ਰਲ ਕੇ ਜਿਤਾ ਦਿਓ। ਜੇ ਰੱਖਣਾ, ਜੇ ਰੱਖਣਾ ਸੰਵਿਧਾਨ ਬਚਾ ਕੇ, ਹਾਥੀ ਵਾਲਾ ਬਟਨ ਰਲ ਕੇ ਦਬਾ ਦਿਓ। ਜੇ ਰੱਖਣਾ ਸੰਵਿਧਾਨ ਬਚਾ ਕੇ, ਜਸਵੀਰ ਸਿੰਘ ਗੜ੍ਹੀ ਰਲ ਕੇ ਜਿਤਾ ਦਿਓ।
ਭੁੱਲਣਾ ਨਹੀਂ ਹਾਥੀ ਦਾ ਨਿਸ਼ਾਨ ਐ, ਸਾਡੀ ਕੌਮ ਦੀ ਇਸ ਨਾਲ ਸ਼ਾਨ ਐ, ਸਾਡੀ ਕੌਮ ਦੀ ਇਸ ਨਾਲ ਸ਼ਾਨ ਐ। ਭੁੱਲਣਾ ਨਹੀਂ ਹਾਥੀ ਦਾ ਨਿਸ਼ਾਨ ਐ, ਸਾਡੀ ਕੌਮ ਦੀ ਇਸ ਨਾਲ ਸ਼ਾਨ ਐ। ਹਰ ਘਰ ਉੱਤੇ, ਹਰ ਘਰ ਉੱਤੇ ਨੀਲਾ ਝੰਡਾ ਸਾਥੀਓ, ਹਰ ਘਰ ਉੱਤੇ ਨੀਲਾ ਝੰਡਾ ਸਾਥੀਓ, ਹਾਥੀ ਦੇ ਨਿਸ਼ਾਨ ਵਾਲਾ ਹੀ ਝੁਲਾ ਦਿਓ। ਜੇ ਰੱਖਣਾ, ਜੇ ਰੱਖਣਾ ਸੰਵਿਧਾਨ ਬਚਾ ਕੇ, ਹਾਥੀ ਵਾਲਾ ਬਟਨ ਰਲ ਕੇ ਦਬਾ ਦਿਓ। ਜੇ ਰੱਖਣਾ ਸੰਵਿਧਾਨ ਬਚਾ ਕੇ, ਜਸਵੀਰ ਸਿੰਘ ਗੜੀ ਰਲ ਕੇ ਜਿਤਾ ਦਿਓ। ਬਾਬਾ ਸਾਹਿਬ ਜੀ ਦਾ ਇਤਿਹਾਸ ਪੜ੍ਹ ਲੋ, ਰਾਜ ਕਰਨ ਲਈ ਛਿਬੇ ਏਕਾ ਕਰ ਲੋ, ਰਾਜ ਕਰਨ ਲਈ ਛਿਬੇ ਏਕਾ ਕਰ ਲੋ। ਬਾਬਾ ਸਾਹਿਬ ਜੀ ਦਾ ਇਤਿਹਾਸ ਪੜ੍ਹ ਲੋ, ਰਾਜ ਕਰਨ ਲਈ ਛਿਬੇ ਏਕਾ ਕਰ ਲੋ। ਜਿਹੜਾ ਚੱਕਿਆ, ਜਿਹੜਾ ਚੱਕਿਆ ਸੀ ਬੀੜਾ ਕਾਂਸ਼ੀ ਰਾਮ ਨੇ, ਜਿਹੜਾ ਚੱਕਿਆ ਸੀ ਬੀੜਾ ਕਾਂਸ਼ੀ ਰਾਮ ਨੇ, ਵੋਟਾਂ ਪਾ ਕੇ ਬੀ ਐਸ ਪੀ ਜਿਤਾ ਦਿਓ। ਜੇ ਰੱਖਣਾ, ਜੇ ਰੱਖਣਾ ਸੰਵਿਧਾਨ ਬਚਾ ਕੇ, ਹਾਥੀ ਵਾਲਾ ਬਟਨ ਰਲ ਕੇ ਦਬਾ ਦਿਓ। ਜੇ ਰੱਖਣਾ ਸੰਵਿਧਾਨ ਬਚਾ ਕੇ, ਜਸਵੀਰ ਸਿੰਘ ਗੜੀ ਰਲ ਕੇ ਜਿਤਾ ਦਿਓ। ਭੁੱਲਣਾ ਨਹੀਂ ਹਾਥੀ ਦਾ ਨਿਸ਼ਾਨ ਐ, ਸਾਡੀ ਕੌਮ ਦੀ ਇਸ ਨਾਲ ਸ਼ਾਨ ਐ, ਸਾਡੀ ਕੌਮ ਦੀ ਇਸ ਨਾਲ ਸ਼ਾਨ ਐ। ਭੁੱਲਣਾ ਨਹੀਂ ਹਾਥੀ ਦਾ ਨਿਸ਼ਾਨ ਐ, ਸਾਡੀ ਕੌਮ ਦੀ ਇਸ ਨਾਲ ਸ਼ਾਨ ਐ। ਹਰ ਘਰ ਉੱਤੇ, ਹਰ ਘਰ ਉੱਤੇ ਨੀਲਾ ਝੰਡਾ ਸਾਥੀਓ, ਹਰ ਘਰ ਉੱਤੇ ਨੀਲਾ ਝੰਡਾ ਸਾਥੀਓ, ਹਾਥੀ ਦੇ ਨਿਸ਼ਾਨ ਵਾਲਾ ਹੀ ਝੁਲਾ ਦਿਓ। ਜੇ ਰੱਖਣਾ, ਜੇ ਰੱਖਣਾ ਸੰਵਿਧਾਨ ਬਚਾ ਕੇ, ਹਾਥੀ ਵਾਲਾ ਬਟਨ ਰਲ ਕੇ ਦਬਾ ਦਿਓ। ਜੇ ਰੱਖਣਾ ਸੰਵਿਧਾਨ ਬਚਾ ਕੇ, ਜਸਵੀਰ ਸਿੰਘ ਗੜੀ ਰਲ ਕੇ ਜਿਤਾ ਦਿਓ।
ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਥੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਅਸੀਂ ਬੰਗਾ ਵਿਧਾਨ ਸਭਾ ਤੋਂ ਜਿਸ ਤਰ੍ਹਾਂ ਉੱਨੀ ਦੀ ਲੋਕ ਸਭਾ ਦੇ ਵਿੱਚ ਅਸੀਂ ਬੰਗਾ ਵਿਧਾਨ ਸਭਾ ਜਿੱਤਿਆ, ਇਸੇ ਤਰ੍ਹਾਂ ਹੀ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਬੰਗਾ ਵਿਧਾਨ ਸਭਾ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਉਣ ਦੇ ਲਈ ਤਤਪਰ ਹੋਵਾਂਗੇ। ਜਿੱਥੇ ਅੱਜ ਬੰਗਾ ਵਿਧਾਨ ਸਭਾ ਦੇ ਵਿੱਚ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਆ, ਉਸ ਨੂੰ ਕਵਰਿੰਗ ਕਰਨ ਦੇ ਲਈ Kranti TV ਕਵਰੇਜ ਕਰ ਰਿਹਾ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਦੇਸ਼ ਵਿਦੇਸ਼ ਦੇ ਵਿੱਚ Kranti TV ਅੱਜ ਦੀ ਇਸ ਮੋਟਰਸਾਈਕਲ ਰੈਲੀ ਨੂੰ ਕਵਰੇਜ ਕਰ ਰਿਹਾ। ਜਿੱਥੇ ਮੈਂ ਦਫ਼ਤਰ ਤੋਂ ਪਰਮਜੀਤ ਮਹਿਰਮਪੁਰੀ, ਸੀਨੀਅਰ ਬਸਪਾ ਆਗੂ, ਅੱਜ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Kranti TV ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਬਹੁਜਨ ਸਮਾਜ ਦੇ ਲੋਕਾਂ ਤੱਕ ਪਹੁੰਚਾਉਣਾ। ਸੋ ਅੱਜ ਦੇ ਸਮੇਂ ਤੇ ਮੈਂ Kranti TV ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਭੀਮ, ਜੈ ਭਾਰਤ ਜੀ।